ਤੁਸੀਂ ਉਹਦੇ ਤੇ ਕਿਉਂ ਨਹੀਂ ਕੰਮ ਕਰਦੇ? ਕਿਉਂ ਨਹੀਂ ਕੇਂਦਰ ਸਰਕਾਰ ਨਾਲ ਬਹਿ ਕੇ ਤੁਸੀਂ ਉਹਦੇ ਤੇ ਉਹਨੂੰ ਪਾਸ ਕਰਾ ਕੇ ਕਾਨੂੰਨ ਬਣਾ ਕੇ ਲਿਆਉਂਦੇ? ਸੋ ਇਹ ਜਿਹੜਾ ਸਾਰਾ ਕੱਲ ਵਿਧਾਨ ਸਭਾ ਦੇ ਵਿੱਚ ਇੱਕ ਸੈਸ਼ਨ ਬੇਅਦਬੀਆਂ ਦੇ ਨਾਂ ਤੇ ਬੁਲਾ ਕੇ, ਖਾਸ ਕਰਕੇ ਆਮ ਆਦਮੀ ਪਾਰਟੀ ਜਿਹਨੇ ਦੋ ਬੰਦੇ ਜਿਹੜੇ ਬੇਅਦਬੀਆਂ ਦੇ ਕੇਸਾਂ ਨਾਲ ਜੁੜੇ ਰਹੇ, ਹਾਲਾਂਕਿ ਸਾਡਾ ਕੱਟੜ ਵਿਰੋਧੀ ਹੈ ਕੁੰਵਰ ਵਿਜੇ ਪ੍ਰਤਾਪ, ਕੱਲ ਉਹਦੇ ਬਾਰੇ ਚੁੱਪ ਸੀ। ਉਹਨੂੰ ਪਹਿਲਾਂ ਤਾਂ ਕਹਿੰਦੇ ਸੀ ਜੀ ਇਹ ਤਾਂ ਇਨਵੈਸਟੀਗੇਟਰ ਹੀ ਬਹੁਤ ਵਧੀਆ, ਤੇ ਹੁਣ ਕੱਢ ਕੇ ਪਾਰਟੀ ਚੋਂ ਬਾਹਰ ਮਾਰਿਆ ਕਿਉਂਕਿ ਸੱਚ ਬੋਲਿਆ ਉਹਨੇ। ਤੇ ਦੂਜੇ ਜਸਟਿਸ ਜੋਰਾ ਸਿੰਘ, ਆਮ ਆਦਮੀ ਪਾਰਟੀ ਅੱਜ ਤੱਕ ਇਸ ਗੱਲ ਦਾ ਜਵਾਬ ਨਹੀਂ ਦੇ ਰਹੀ ਕਿ ਜਿਹੜੇ ਜਸਟਿਸ ਜੋਰਾ ਸਿੰਘ ਨੇ, ਜਿਨ੍ਹਾਂ ਨੇ ਬੇਅਦਬੀਆਂ ਦੇ ਕੇਸ ਦੀ ਇਨਵੈਸਟੀਗੇਸ਼ਨ ਕੀਤੀ ਹੈ, ਉਹਨਾਂ ਨੇ ਔਨ ਰਿਕਾਰਡ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਸਾਹਿਬ ਨੂੰ ਬਹਿਸ ਦਾ ਸੱਦਾ ਦਿੱਤਾ ਅਕਾਲ ਤਖਤ ਸਾਹਿਬ ਤੇ ਕਿ ਮੇਰੇ ਨਾਲ ਆ ਕੇ ਬਹਿਸ ਕਰੋ, ਆਮ ਆਦਮੀ ਪਾਰਟੀ ਦੇ ਵੱਡੇ ਲੀਡਰਾਂ ਦਾ ਬੇਅਦਬੀਆਂ 'ਚ ਹੱਥ ਹੈ। ਤੇ ਅੱਜ ਤੱਕ ਉਹ ਚੈਲੰਜ ਇਹ ਕਬੂਲ ਨਹੀਂ ਕਰਦੇ। ਗੱਲਾਂ ਕਿਹੜੀਆਂ ਕਰਦੇ ਆ? ਗੱਲਾਂ ਗੁਰੂ ਦੀਆਂ ਕਰਨੀਆਂ ਨੇ ਤੇ ਜੇ ਕੋਈ ਚੈਲੰਜ ਕਰਦਾ ਭੱਜਦੇ ਆ। ਕਿਉਂ ਭੱਜਦੇ ਆ? ਕਿ ਜੋ ਜਸਟਿਸ ਜੋਰਾ ਸਿੰਘ ਨੇ ਕਿਹਾ ਉਹ ਸੱਚ ਨਿਕਲ ਰਿਹਾ। ਇਹਨਾਂ ਦਾ ਆਪਦਾ ਵਿਧਾਇਕ ਨਰੇਸ਼ ਯਾਦਵ ਬੇਅਦਬੀਆਂ 'ਚ ਫਸਿਆ ਕਿ ਨਹੀਂ ਫਸਿਆ? ਕੋਰਟ ਨੇ ਸਜ਼ਾ ਕੀਤੀ ਕਿ ਨਹੀਂ ਕੀਤੀ? ਤੇ ਕਾਂਗਰਸ ਦੇ ਪ੍ਰਗਟ ਸਿੰਘ ਜੀ ਤਾਂ ਆਪ ਹੀ ਮੰਨ ਗਏ ਕਿ ਅਸੀਂ ਤਾਂ ਪੰਜ ਸਾਲ ਸਿਆਸਤ ਕੀਤੀ ਤਾਂ ਹੀ ਸਾਡਾ ਇਹ ਹਾਲ ਹੈ। ਸੋ ਜੋ ਕੱਲ ਵਿਧਾਨ ਸਭਾ ਦੇ ਵਿੱਚ ਗੁਰੂ ਸਾਹਿਬ ਦੇ ਨਾਂ ਤੇ ਮਰਿਆਦਾ ਦੇ ਵਿਰੁੱਧ ਜਾ ਕੇ ਜਿਸ ਤਰੀਕੇ ਦੀਆਂ ਟਿੱਪਣੀਆਂ ਹੋਈਆਂ, ਜਿਸ ਤਰੀਕੇ ਦੀ ਤਮਾਸ਼ਬੀਨੀ ਹੋਈ, ਇਹਨੇ ਪੰਜਾਬੀਆਂ ਨੂੰ, ਨਾਨਕ ਨਾਮ ਲੇਵਾ ਨੂੰ ਮਾਯੂਸ ਕੀਤਾ।
ਕਲੇਰ ਸਾਹਿਬ, ਵੈਲੂਏਸ਼ਨ ਖਤਮ ਹੋ ਗਈ, ਹੁਣ ਦੁਬਾਰਾ ਕੋਈ ਟਾਈਮ ਦਿੱਤਾ ਇਹਨਾਂ ਨੇ ਆਉਣ ਦਾ ਕਿ ਨਹੀਂ?
ਦੇਖੋ, ਕੋਰਟ ਦਾ ਆਰਡਰ ਹੈ ਕਿ ਕਿਤੇ ਵੀ ਵੈਲੂਏਸ਼ਨ ਕਰਨੀ ਹੈ ਤਾਂ ਸਾਨੂੰ ਇੱਕ ਦਿਨ ਪਹਿਲਾਂ ਇਹਨਾਂ ਨੂੰ ਲਿਖਤੀ ਨੋਟਿਸ ਦੇਣਾ। ਸੋ ਉਰੇ ਜਿਹੜੀ ਵੈਲੂਏਸ਼ਨ ਹੈ, ਜਦ ਮੈਂ ਕਿਹਾ ਕਿ ਤਾਂ ਜਿਹੜੀ ਕੋਠੀ ਹੈ ਤਾਂ ਹਾਈ ਕਿਰਾਏ ਤੇ ਦੀ ਕੀ ਵੈਲੂਏਸ਼ਨ ਹੋਣੀ ਹੈ, ਮਾਲਕ ਇਹਦਾ ਕੌਣ ਹੈ? ਸੋ ਹਲੇ ਸਾਨੂੰ ਇਸ ਤੋਂ ਬਿਨਾਂ ਕੋਈ ਵੀ ਇਹਨਾਂ ਨੇ ਲਿਖਤੀ ਨਹੀਂ ਦਿੱਤਾ। ਜਦੋਂ ਲਿਖਤੀ ਦੇਣਗੇ ਉਦੋਂ ਮੈਂ ਤੁਹਾਡੇ ਨਾਲ ਸਾਂਝਾ ਕਰੂੰਗਾ, ਪਰ ਫੇਰ ਦੁਬਾਰਾ ਕਲੀਅਰ ਕਰ ਦਿੰਦਾ ਕਿ ਹੁਣ ਕੋਈ ਸਰਚ, ਕੋਈ ਰੇਡ, ਕੋਈ ਛਾਪੇਮਾਰੀ ਵਿਜੀਲੈਂਸ ਨਹੀਂ ਕਰ ਸਕਦੀ। ਸਿਰਫ ਮੁਲਾਂਕਣ ਕਰ ਸਕਦੀ ਹੈ, ਇਵੈਲੂਏਸ਼ਨ ਕਰ ਸਕਦੀ ਹੈ, ਉਹ ਵੀ ਵਕੀਲ ਦੀ ਹਾਜ਼ਰੀ 'ਚ ਹੋਏਗਾ ਤੇ ਸ਼ਾਂਤੀ ਦੇ ਨਾਲ ਹੋਏਗਾ।
ਕਲੇਰ ਸਾਹਿਬ, ਅੱਜ ਜਿਹੜੀਆਂ ਟੀਮਾਂ ਇੱਥੇ ਪਹੁੰਚੀਆਂ, ਇਸ ਤੋਂ ਇਲਾਵਾ ਹੋਰ ਵੀ ਕਿਤੇ ਗਈਆਂ ਨੇ ਮਜੀਠੇ ਜਾਂ ਮਜੀਠਾ ਦਫ਼ਤਰ ਹੈ ਜੀ?
ਦੇਖੋ, ਲਿਖਤੀ ਦੇਣਾ ਸੀ, ਲਿਖਤੀ ਕੱਲਾ ਅੱਜ ਸਾਨੂੰ ਉਰੇ ਗ੍ਰੀਨ ਐਵੀਨਿਊ ਘਰ ਪੰਤਾਲੀ ਨੰਬਰ ਦਾ ਦਿੱਤਾ ਗਿਆ। ਹੋਰ ਲਿਖਤੀ ਮੈਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਗਈ। ਜੇ ਕੋਰਟ ਦੇ ਆਰਡਰ ਦੀ ਫੇਰ ਦੁਬਾਰਾ ਕੰਟੈਂਪਟ ਕਰਦੇ ਨੇ ਤਾਂ ਇਹ ਜਵਾਬ ਦੇਣੇ, ਸਾਡੇ ਕੋਲ ਲਿਖਤੀ ਕੱਲਾ ਉਰੇ ਦੱਸ।
ਕਲੇਰ ਸਾਹਿਬ, ਅਹ, ਜਿਹੜੀ ਸੁਣਵਾਈ ਜਿਹੜੀ ਬੇਲ ਦੀ ਆ, ਉਹ ਕਿੰਨੀ ਤਰੀਕ ਲੱਗੀ ਹੈ?
ਬੇਲ ਦੀ ਸੁਣਵਾਈ ਬਾਈ ਤਰੀਕ ਵਾਸਤੇ ਨਿਸ਼ਚਿਤ ਹੈ ਜੀ। ਮੋਹਾਲੀ ਡਿਸਟ੍ਰਿਕਟ ਕੋਰਟ ਦੇ ਵਿੱਚ ਬੇਲ ਫਾਈਲ ਹੋਈ ਹੈ ਤੇ ਬਾਈ ਤਰੀਕ ਨੂੰ ਉਹਦੀ ਸੁਣਵਾਈ। ਦੇਖੋ, ਉਹ ਵੀ ਮੈਂ ਗੱਲ ਬੜੀ ਸਪਸ਼ਟ ਕਰ ਦਿਆਂ ਕਿ ਬਿਕਰਮ ਮਜੀਠੀਆ ਨੂੰ ਔਰੇਂਜ ਕੈਟਾਗਰੀ ਦੇ ਉਹ ਇਨਮੇਟ ਨੇ। ਔਰੇਂਜ ਕੈਟਾਗਰੀ ਕੋਈ ਸ਼੍ਰੋਮਣੀ ਅਕਾਲੀ ਦਲ ਨੇ ਡਿਸਾਈਡ ਨਹੀਂ ਕਰਨੀ, ਬਿਕਰਮ ਮਜੀਠੀਆ ਨੇ ਡਿਸਾਈਡ ਨਹੀਂ ਕਰਨੀ, ਇਹ ਪੰਜਾਬ ਸਰਕਾਰ ਕਹਿੰਦੀ ਹੈ। ਔਰ ਤੁਸੀਂ ਦੇਖਿਆ ਹੋਣਾ ਵੀ ਜਦੋਂ ਉਹਨਾਂ ਨੂੰ ਪੇਸ਼ੀ ਤੇ ਵੀ ਲੈ ਕੇ ਆਉਂਦੇ ਸੀ, ਕਿਵੇਂ ਅਦਾਲਤਾਂ ਨੂੰ ਕੱਪੜੇ ਪਾਏ ਗਏ। ਇੱਕ ਪਾਸੇ ਤਾਂ ਸਾਡੇ ਸਾਬਕਾ ਜਿਹੜੇ ਚੀਫ ਜਸਟਿਸ ਹੈ ਚੰਦਰਚੂੜ ਸਾਹਿਬ, ਉਹਨਾਂ ਨੇ ਕਾਨੂੰਨ ਦੀ ਮੂਰਤੀ ਦੀ ਅੱਖਾਂ ਦੀ ਪੱਟੀ ਖੋਲਤੀ, ਤੇ ਅੱਜ ਪੰਜਾਬ ਦੀ ਵਿਜੀਲੈਂਸ ਨੇ, ਪੰਜਾਬ ਦੀ ਪੁਲਿਸ ਨੇ ਅਦਾਲਤਾਂ ਨੂੰ ਪਰਦੇ ਲਾਏ, ਕਿਸ ਤਰੀਕੇ ਚੋਰਾਂ ਵਾਂਗੂ ਲੁਕੋ ਲੁਕੋ ਕੇ ਬਿਕਰਮ ਮਜੀਠੀਆ ਨੂੰ ਪੇਸ਼ ਕੀਤਾ ਤੇ ਜੇਲ੍ਹ ਦੇ ਵਿੱਚ।